ਸਵਾਗਤ ਕਰਦੇ ਹਾਂ ਤੁਹਾਡਾ ਇੱਕ ਵਾਰੀ ਫਿਰ ਨਵੀਂ ਵੀਡੀਓ ਦੇ ਵਿੱਚ। ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਤੁਹਾਡੇ ਤੱਕ ਕੁਝ ਵੱਖਰਾ ਲੈ ਕੇ ਆਉਣ ਦੀ। ਉਸੇ ਤਰ੍ਹਾਂ ਹੀ ਅੱਜ ਆਪਾਂ ਗੱਲ ਕਰਾਂਗੇ ਸਮੇਂ ਦੀ ਤਾਕਤ ਦੇ ਬਾਰੇ। ਜਿਸ ਸਮੇਂ ਨੂੰ ਆਪਾਂ ਐਦਾਂ ਹੀ ਗਵਾ ਦਿੰਨੇ ਹਾਂ ਟਾਈਮ ਪਾਸ ਕਰ ਕਰਕੇ, ਉਸ ਸਮੇਂ ਦੀ ਤਾਕਤ ਇਹ ਵੀਡੀਓ ਤੁਹਾਨੂੰ ਦੱਸੇਗੀ ਅੱਜ, ਕਿਵੇਂ ਇੱਕ ਇੱਕ ਮਿੰਟ ਤੁਹਾਡੀ ਜ਼ਿੰਦਗੀ ਲਈ ਬਹੁਤ ਇੰਪੋਰਟੈਂਟ ਹੁੰਦਾ ਹੈ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਸਕਿਪ ਨਾ ਕਰਨਾ। ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਵੀਡੀਓ ਨੂੰ। ਸ਼ੁਰੂ ਕਰਦੇ ਹਾਂ ਬਿਨਾਂ ਕਿਸੇ ਦੇਰੀ ਤੋਂ। ਤੁਸੀਂ ਧਿਆਨ ਦਿੱਤਾ ਹੋਵੇਗਾ ਕਿ ਕਈ ਲੋਕਾਂ ਕੋਲ ਟੈਲੈਂਟ ਹੁੰਦਾ ਹੈ, ਸੁਪਨੇ ਹੁੰਦੇ ਹਨ, ਮੌਕੇ ਵੀ ਹੁੰਦੇ ਹਨ, ਪਰ ਫਿਰ ਵੀ ਉਹ ਜ਼ਿੰਦਗੀ ਵਿੱਚ ਵੱਡੀਆਂ ਚੁਣੌਤੀਆਂ ਤੱਕ ਨਹੀਂ ਪਹੁੰਚਦੇ। ਅਤੇ ਕਈ ਬੰਦੇ ਜਿਨ੍ਹਾਂ ਕੋਲ ਘੱਟ ਮੌਕੇ ਹੁੰਦੇ ਹਨ, ਸੀਮਤ ਸਾਧਨ ਹੁੰਦੇ ਨੇ, ਉਹ ਚਮਤਕਾਰ ਕਰ ਦਿੰਦੇ ਨੇ। ਫਰਕ ਕੇਵਲ ਇੱਕ ਚੀਜ਼ ਦਾ ਹੁੰਦਾ ਹੈ, ਜਿਹਨੂੰ ਕਹਿੰਦੇ ਹਾਂ Self Discipline. ਅੱਜ ਅਸੀਂ ਗੱਲ ਕਰਾਂਗੇ ਕਿ ਅਨੁਸ਼ਾਸਨ ਹੀ ਉਹ ਚਾਬੀ ਹੈ ਜੋ ਤੁਹਾਡੇ ਸੁਪਨਿਆਂ ਦੇ ਦਰਵਾਜ਼ੇ ਖੋਲ੍ਹਦੀ ਹੈ। ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਨੁਸ਼ਾਸਨ ਲਿਆਉਣ ਲੱਗ ਪਏ ਤਾਂ ਕੋਈ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ ਕਾਮਯਾਬ ਹੋਣ ਤੋਂ। ਕੋਈ ਵੀ ਤਾਕਤ ਤੁਹਾਡੇ ਰਾਹ ਦਾ ਰੋੜਾ ਨਹੀਂ ਬਣ ਸਕਦੀ। ਪਹਿਲੋਂ ਸਮਝਦੇ ਹਾਂ ਅਨੁਸ਼ਾਸਨ ਹੈ ਕੀ। ਅਨੁਸ਼ਾਸਨ ਦਾ ਮਤਲਬ ਹੈ ਇਹ ਨਹੀਂ ਕਿ ਜ਼ਿੰਦਗੀ ਕਠੋਰ ਬਣ ਜਾਵੇ। ਅਨੁਸ਼ਾਸਨ ਦਾ ਅਸਲੀ ਮਤਲਬ ਹੈ ਆਪਣੀ ਸੋਚ ਅਤੇ ਕਿਰਦਾਰ ਨੂੰ ਕੰਟਰੋਲ ਕਰਨਾ। ਜੋ ਕੰਮ ਕਰਨਾ ਲਾਜ਼ਮੀ ਹੈ, ਉਹ ਕਰੋ, ਭਾਵੇਂ ਮਨ ਨਾ ਕਰੇ। ਛੋਟੀ ਉਦਾਹਰਣ, ਇੱਕ ਵਿਦਿਆਰਥੀ ਨੂੰ ਪਤਾ ਹੈ ਕਿ ਪੜ੍ਹਨਾ ਚਾਹੀਦਾ ਹੈ, ਪਰ ਉਹ ਮੋਬਾਈਲ 'ਤੇ ਸਮਾਂ ਬਰਬਾਦ ਕਰਦਾ ਹੈ। ਅਨੁਸ਼ਾਸਨ ਵਾਲਾ ਵਿਦਿਆਰਥੀ ਹਮੇਸ਼ਾ ਹੀ ਇਹ ਫੈਸਲਾ ਕਰਦਾ ਹੈ, ਪਹਿਲਾਂ ਪੜ੍ਹਾਈ, ਫਿਰ ਮਨੋਰੰਜਨ। ਇਹ ਛੋਟੀ ਆਦਤ ਹੀ ਉਸ ਨੂੰ ਭੀੜ ਤੋਂ ਵੱਖਰਾ ਕਰ ਦਿੰਦੀ ਹੈ। ਅਨੁਸ਼ਾਸਨ ਤੇ ਆਦਤਾਂ। ਜ਼ਿੰਦਗੀ ਦਾ ਵੱਡਾ ਹਿੱਸਾ ਛੋਟੀਆਂ ਆਦਤਾਂ 'ਤੇ ਨਿਰਭਰ ਕਰਦਾ ਹੈ। ਤੁਸੀਂ ਛੋਟੀਆਂ-ਛੋਟੀਆਂ ਹਰਕਤਾਂ 'ਚ ਕੀ ਕਰਦੇ ਹੋ, ਉਸ 'ਤੇ ਨਿਰਭਰ ਕਰਦਾ ਹੈ। ਜੇ ਤੁਸੀਂ ਰੋਜ਼ 1 ਘੰਟਾ ਆਪਣੀ ਸਿੱਖਿਆ ਜਾਂ ਸਕਿੱਲ ਲਈ ਕੱਢਦੇ ਹੋ, ਇੱਕ ਸਾਲ ਵਿੱਚ ਤੁਸੀਂ 365 ਘੰਟੇ ਦੀ ਤਾਕਤ ਖੜ੍ਹੀ ਕਰ ਲਓਗੇ। ਆਦਤਾਂ ਹੀ ਤੁਹਾਡੀ ਕਿਸਮਤ ਬਣਾਉਂਦੀਆਂ ਹਨ। ਜੋ ਅਨੁਸ਼ਾਸਨ ਵਾਲਾ ਹੈ, ਉਹ ਬੁਰੀਆਂ ਆਦਤਾਂ ਤੋਂ ਬਚ ਕੇ ਚੰਗੀਆਂ ਆਦਤਾਂ ਨੂੰ ਚੁਣਦਾ ਹੈ। ਅਨੁਸ਼ਾਸਨ ਤੇ ਸਫਲਤਾ। ਕਈ ਵੱਡੇ ਲੀਡਰ, ਖਿਡਾਰੀ ਤੇ ਉਦਯੋਗਪਤੀ ਆਪਣੀ ਕਾਮਯਾਬੀ ਦਾ ਸਿਹਰਾ ਅਨੁਸ਼ਾਸਨ ਨੂੰ ਦਿੰਦੇ ਹਨ। ਉਦਾਹਰਣ ਲਈ, ਖਿਡਾਰੀ ਹਰ ਰੋਜ਼ 5 ਵਜੇ ਉੱਠ ਕੇ ਪ੍ਰੈਕਟਿਸ ਕਰਦੇ ਹਨ। ਲੇਖਕ ਰੋਜ਼ ਕੁਛ ਨਾ ਕੁਛ ਪੜ੍ਹਦੇ ਹਨ ਅਤੇ ਲਿਖਦੇ ਹਨ। ਬਿਜ਼ਨਸਮੈਨ ਆਪਣੇ ਟਾਈਮ ਟੇਬਲ ਦੀ ਅਨੁਸਾਰ ਫੈਸਲੇ ਕਰਦੇ ਹਨ, ਨਾ ਕਿ ਮੂਡ ਦੇ ਅਨੁਸਾਰ। ਉਹਨਾਂ ਨੂੰ ਮੂਡ ਤੋਂ ਕੋਈ ਲੈਣਾ ਦੇਣਾ ਨਹੀਂ ਕਿ ਮੇਰਾ ਮਨ ਕੀ ਆਂਹਦਾ ਹੈ। ਇਹੀ ਅਨੁਸ਼ਾਸਨ ਉਹਨਾਂ ਨੂੰ ਕਾਮਯਾਬ ਬਣਾਉਂਦਾ ਹੈ।
ਅਨੁਸ਼ਾਸਨ ਨੂੰ ਕਿਵੇਂ ਵਿਕਸਿਤ ਕਰਿਆ ਜਾ ਸਕਦਾ ਹੈ? ਛੋਟੇ-ਛੋਟੇ ਟੀਚੇ ਬਣਾਓ, ਆਪਣੇ ਆਪ ਨੂੰ ਇਨਾਮ ਦਿਓ ਜਦੋਂ ਟੀਚਾ ਪੂਰਾ ਹੋਵੇ। ਆਪਣੇ ਆਸ-ਪਾਸ ਅਨੁਸ਼ਾਸਨ ਵਾਲੇ ਲੋਕ ਰੱਖੋ ਜਿਹੜੇ ਆਪਣੇ ਕੰਮ ਤੇ ਫੋਕਸ ਕਰਦੇ ਹੋਣ। ਜਿਹੜਾ ਕੰਮ ਤੁਹਾਡਾ ਮਨ ਡੱਕੇ, ਉਹ ਕੰਮ ਕਰੋ। ਟਾਲਾ ਟਾਲੀ ਤੋਂ ਬਚੋ। ਰੱਖੋ। ਅਨੁਸ਼ਾਸਨ ਇੱਕ ਦਿਨ ਦੇ ਵਿੱਚ ਨਹੀਂ ਮਿਲੇਗਾ, ਇਹ ਰੋਜ਼ਾਨਾ ਅਭਿਆਸ ਨਾਲ ਵਿਕਸਿਤ ਹੁੰਦਾ ਹੈ, ਕਿਉਂਕਿ ਟੈਲੈਂਟ ਤੁਹਾਨੂੰ ਸ਼ੁਰੂਆਤ ਕਰਾ ਸਕਦਾ ਹੈ, ਪਰ ਅਨੁਸ਼ਾਸਨ ਹੀ ਤੁਹਾਨੂੰ ਅੰਤ ਤੱਕ ਲੈ ਕੇ ਜਾਂਦਾ ਹੈ। ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਨੁਸ਼ਾਸਨ ਲਿਆਉਣ ਲੱਗ ਪਏ, ਭਾਵ ਡਿਸਿਪਲਿਨ ਲਿਆਉਣ ਲੱਗ ਪਏ, ਤਾਂ ਤੁਹਾਡੇ ਸੁਪਨੇ ਹਕੀਕਤ ਬਣਨ ਲੱਗਣਗੇ। ਹਮੇਸ਼ਾ ਹੀ ਯਾਦ ਰੱਖਣਾ, ਕਾਮਯਾਬੀ ਦਾ ਸਭ ਤੋਂ ਵੱਡਾ ਰਾਜ਼ ਹੈ ਡਿਸਿਪਲਿਨ। ਅਨੁਸ਼ਾਸਨ ਨਾਲ ਜੀਓ, ਸੁਪਨੇ ਸਾਕਾਰ ਕਰੋ। ਜੇ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਬਣੇ ਰਹਿਣਾ Tera_safar ਚੈਨਲ ਦੇ ਨਾਲ। ਮਿਲਦੇ ਹਾਂ ਛੇਤੀ ਹੀ ਨਵੇਂ ਵਿਚਾਰਾਂ ਦੇ ਨਾਲ। ਧੰਨਵਾਦ।